ਸਤਿ ਸ਼੍ਰੀ ਅਕਾਲ ਪੰਜਾਬੀ ਜੀਕੇ 29 ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਮੈਂ ਹਾਂ ਤੋੜਨਾ ਮਨਪ੍ਰਿਕ ਹੋਰ ਦਰਸ਼ਕੋ ਇਸ ਵਕਤ ਦੀ ਅਪਡੇਟ ਫਤੇਗੜ ਸਾਹਿਬ ਤੋਂ ਨਿਕਲ ਕੇ ਸਾਹਮਣੇ ਆਈ ਹੈ ਦਸਾਜਾਰੇ ਕੇ ਫਤੇਗੜ ਸਾਹਿਬ ਵਿਖੇ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਅਖੰਡ ਪਾਠ ਸਾਹਿਬ ਦੇ ਪਾਠ ਰਖਵਾਏ ਗਏ ਜੰਦ ਅਤੇ ਅੱਜ ਜਨਮ ਦਿਹਾੜੇ ਨੂੰ ਮਨਾਉਂਦੇ ਹੋਏ ਅੱਜ ਅਖੰਡ ਪਾਠ ਸਾਹਿਬ ਦੇ ਪੋਗ ਪਾਏਗੇ ਅਤੇ ਇਸ ਸੁਪਰਮ ਅਰਦਾਸ ਕੀਤੀ ਗਈ ਕਿਰਤਨ ਜਥਿਆਂ ਵੱਲੋਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ ਅਤੇ ਜੋ ਸੰਗਤਾਂ ਹਨ ਇਸ ਇਸ ਮੌਕੇ ਜੋ ਵਿਸ਼ੇਸ਼ ਤੌਰ ਤੇ ਸ਼੍ਰੀ ਗੁਰੂ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਵਿਕੇ ਨਮਸਤਕ ਹੋਈਆਂ ਅਤੇ ਇਸ ਮੌਕੇ ਤੋਂ ਦੱਸਦੇ ਕਿ ਐਸਪੀਸੀ ਦੇ ਮੈਂਬਰ ਅਫਤਾਰ ਸਿੰਘ ਰਾਏ ਅਤੇ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਦੇ ਹੈਡ ਹੈਡ ਗ੍ਰੰਥੀ ਸਰਦਾਰ ਹਟਪਾਲ ਸਿੰਘ ਜੀ ਵੱਲੋਂ ਕੀ ਕੁਝ ਹੋਰ ਜਾਣਕਾਰੀ ਦਿੱਤੀ ਗਈ ਆਓ ਉਹ ਵੀ ਸੁਣਦੇ ਹਾਂ ਵਾਦ ਰੇ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਦੇ ਸਾਸ ਸਵਾਸਾ ਨਾਲ ਨਿਭਾਈ ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਵਾਹਿਗੁਰੂ ਸਾਹਿਬ ਜੀ ਗੁਰੂ ਜਾਈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸੋ ਵੀ ਭਗਤ ਭਗਤ ਰਵਦਾਸ ਜੀ ਦੇ ਪ੍ਰਕਾਸ਼ ਦੇ ਹਾਰੇ ਤੇ ਜਿੱਥੇ ਮੈਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿਨਾ ਉੱਥੇ ਮੈਂ ਇਹ ਵੀ ਬੇਨਤੀ ਕਰਦਾ ਹੈ ਕਿ ਜਿੱਥੇ ਰਵਦਾਸ ਭਗਤ ਜੀ ਨੇ ਜਾਤ ਪਾਤ ਦੇ ਭੇਦ ਨੂੰ ਮਟਾਉਣ ਲਈ ਆਪਣੇ ਜੀਵਨ ਦੇ ਵਿੱਚ ਬਹੁਤ ਵੱਡੀਆਂ ਉਪਲੰਘਾਂ ਪੁੱਟੀਆਂ ਔਰ ਬਹੁਤ ਵੱਡੀ ਸਿੱਖਿਆ ਦਿੱਤੀ ਸਾਨੂੰ ਸਾਨੂੰ ਸਾਰਿਆਂ ਨੂੰ ਉਸ ਲਾਈਨ ਤੇ ਚੱਲਣਾ ਚਾਹੀਦਾ ਔਰ ਉਹਨਾਂ ਇਸ ਲਾਈਨ ਤੇ ਚੱਲ ਕੇ ਜਿੱਥੇ ਗੁਰੂ ਸਾਹਿਬ ਉਹਨਾਂ ਨੇ ਉਨ੍ਹਾਂ ਦੀ ਬਾਣੀ ਨੂੰ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕਰਕੇ ਬਹੁਤ ਵੱਡਾ ਮਾਣ ਦਿੱਤਾ ਹੈ ਔਰ ਮੈਂ ਸੂਚੀਆਂ ਸੰਗਤਾਂ ਦਾ ਅੱਜ ਦੇ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਕੋਟਨ ਕੋਟ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਨ ਹਰ ਜੱਪਿਆ ਸੇ ਹਰ ਹੋਏ ਹਰ ਮਿਲਿਆ ਕੇਲ ਕਲਾਲੀ ਭਗਤ ਭਗਤ ਜਗ ਬਚਿਆ ਚੌ ਚੱਕਾਂ ਦੇ ਵਿੱਚ ਚਮਰੇਟਾ ਪਾਣਾ ਗੰਡੇ ਰਾਹ ਵਿੱਚ ਕੁੱਲਾ ਧਰਮ ਟੋਏ ਢੋਰ ਸਮੇਟਾ ਜਿਉਂ ਕਰ ਮੈਲੇ ਚੀਥੜੇ ਹੀਰਾ ਲਾਲ ਅਮੋਲ ਪਲੇਟਾ ਵਰਨਵੰਡ ਦੇ ਵਿੱਚ ਜਾਤ ਅਭਮਾਨੀਆਂ ਵੱਲੋਂ ਸਦਾ ਹੀ ਨੀਵਾ ਦਰਸਾਏ ਜਾਣ ਵਾਲੇ ਮਹਾਪੁਰਖ ਰੱਬ ਵਿੱਚ ਅਭੇਦ ਹੋਈ ਆਤਮਾ ਪਰਮ ਸਨਮਾਨਯੋਗ ਸ੍ਰੀ ਗੁਰਗੰਦ ਸਾਹਿਬ ਦੇ ਅੰਦਰ ਬਿਰਾਜਮਾਨ ਭਗਤ ਰਵਿਦਾਸ ਜੀ ਦਾ ਅੱਜ ਆਗਮਨ ਦਿਹਾੜਾ ਬੜੀ عقیدਤ ਨਾਲ ਸ਼ਰਧਾ ਨਾਲ ਸਮੁੱਚਾ ਸਿੱਖ ਜਗਤ ਮਨਾ ਰਿਹਾ ਗੁਰਦਰਾ ਸ਼੍ਰੀ ਫਤੇਗੜ ਸਾਹਿਬ ਦੇ ਪ੍ਰਬੰਧ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਸਮਾਗਮ ਰੱਖਿਆ ਗਿਆ ਸ਼੍ਰੀ ਖੰਨਪਰ ਸਾਹਿਬ ਦੀ ਸੰਪੂਰਨਤਾ ਹੋਈ ਹੈ। ਤੋਂ ਉਹਨਾਂ ਮਹਾਂਪੁਰਖਾਂ ਨੇ ਜੋ ਜੀਵਨ ਜੁਗਤ ਸਾਨੂੰ ਸਿਖਾਈ ਹੈ। ਇਸ ਸੰਸਾਰ ਵਿੱਚ ਕਿਰਤ ਕਰਦਿਆਂ ਵਾਹਿਗੁਰੂ ਜੀ ਦੀ ਬੰਦਗੀ ਚ ਲੀਨ ਹੋਣਾ। ਉਸੇ ਬਨਾਰਸ ਦੀ ਧਰਤੀ ਤੇ ਕਬੀਰ ਸਾਹਿਬ ਉਸ ਭਗਤੀ ਲਹਿਰ ਦੇ ਅੰਦਰ ਸੈਨ ਜੀ, ਸਦਨਾ ਜੀ, ਧੰਨਾ ਜੀ ਉਹ ਸਾਰੇ ਮਹਾਂਪੁਰਖ ਜਿਨ੍ਹਾਂ ਨੂੰ ਧੰਗ ਗੁਰੂ ਅਰਜਨ ਸਾਹਿਬ ਜੀ ਨੇ ਚਬਰ ਤਖਤ ਸ਼ਤਰ ਦੇ ਮਾਲਕ ਬਣਾ ਕੇ ਹਰਮੰਦਰ ਸਾਹਿਬ ਦੇ সিংਹਾਸਨ ਤੇ ਬਿਰਾਜਮਾਨ ਕੀਤਾ ਉਹਨਾਂ ਮਹਾਪੁਰਖਾਂ ਨੂੰ ਅਸੀਂ ਸਦਾ ਸਜਦਾ ਕਰਦੇ ਹਾਂ ਉਹ ਵਾਹਿਗੁਰੂ ਚ ਅਭੇਦ ਨੇ ਤੋਂ ਜਿੱਥੇ ਜ਼ਰੂਰਤ ਹੈ ਅਸੀਂ ਸ਼ਬਦ ਵਿੱਚ ਉਹਨਾਂ ਦੇ ਰੋਹਾਨੀ ਦੀਦਾਰ ਕਰੀਏ ਬਹੁਤ ਵੱਡੀ ਲੋੜ ਹੈ ਉੱਥੇ ਇਹ ਵੀ ਚੇਤਨ ਹੋਣ ਦੀ ਲੋੜ ਹੈ ਕਿ ਕੁਝ ਤਾਕਤਾਂ ਐਸੀਆਂ ਵੀ ਨੇ ਜਿਹੜੇ ਜਾਤੀਵਾਦ ਦੀ ਬਰਾਦਰੀਵਾਦ ਦੀ ਵੰਡੀਆਂ ਚ ਪਾ ਕੇ ਫਿਰ ਇਨਸਾਨੀਅਤ ਨੂੰ ਮੰਡਣਾ ਚਾਹੁੰਦੇ ਆ ਔਰ ਮੈਂ ਤੇ ਕਵਾਂਗਾ ਕਿ ਸਾਗਰ ਵਿੱਚ ਸਮਾਈਆਂ ਹੋਈਆਂ ਨਦੀਆਂ ਨੂੰ ਜੁਦਾ ਕਰਨ ਦਾ ਯਤਨ ਕਰਨ ਵਾਲੀ ਮੂਰਖਤਾ ਗਿਆਨਤਾ ਕੁਝ ਲੋਕ ਕਰ ਰਹੇ ਨੇ ਸੋ ਸ੍ਰੀ ਗੁਰੂ ਗੰਗ ਸਾਹਿਬ ਜੀ ਦੇ ਅੰਦਰ ਵਿਦਮਾਨ ਉਹ ਮਹਾਪੁਰਖ ਸਾਡੇ ਇਸਤ ਨੇ ਜਿਨ੍ਹਾਂ ਨੂੰ ਅਸੀਂ ਨਮਸਕਾਰ ਕਰਦੇ ਆ ਉਹਨਾਂ ਦੇ ਆਗਮਨ ਪੁਰਬ ਦੀ ਅੱਜ ਸਾਰੇ ਸਿੱਖ ਜਗਤ ਨੂੰ ਬਹੁਤ ਬਹੁਤ ਮੁਬਾਰਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਲਈ ਪੈਨ ਨੂੰ ਲਾਈਕ ਕਮੈਂਟ ਅਤੇ ਪਾ ਲੋ ਕਰਨਾ ਨਾ ਪੁੱਲਣਾ ਧੰਨਵਾਦ